ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਤਰੀਕ ਹੈ ਜੀ 1 ਤੇ ਕੱਲ੍ਹ ਸੀ 31 ਤੇ ਤਰੀਕ ਪਊ, ਉਹ ਵੀਡੀਓ ਪਾਵਾਂਗੇ ਅਸੀਂ 2 ਨੂੰ। ਤੁਸੀਂ ਐਂ ਦੇਖੋ ਜੀ, ਪਤਾ ਨਹੀਂ 2 ਦਿਨ ਹੋ ਗਏ ਮੇਰੇ ਤੇ ਦੀਪੂ ਤੇ ਕੀ ਮਤਲਬ ਗ੍ਰਹਿ ਚੱਲ ਰਿਹਾ ਦੋਨਾਂ ਤੇ, ਦੀਪੂ ਤੇ ਵੀ ਮੇਰੇ ਤੇ ਵੀ। ਵੀ ਅਸੀਂ ਦੋਨੇ ਹੀ 2 ਦਿਨ ਹੋ ਗਏ ਮੌਤ ਦੇ ਮੂੰਹ ਚੋਂ ਨਿਕਲਦੇ ਹਾਂ, ਦੀਪੂ ਤੇ ਮੈਂ ਦੋਨੇ। ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਮੌਤ ਨੂੰ ਬੜੀ ਨੇੜੋਂ ਦੇਖ ਲੈਂਦੇ ਹਾਂ, ਅਸੀਂ ਮਾਂ ਪੁੱਤਾਂ ਨੇ ਦੋਨਾਂ ਨੇ ਮੌਤ ਨੂੰ ਬੜਾ ਨੇੜਿਓਂ ਦੇਖਿਆ, ਦੀਪੂ ਨੇ ਵੀ ਮੈਂ ਵੀ। ਵੀ ਸਾਡੇ ਨਾਲ ਜ਼ਿੰਦਗੀ 'ਚ ਇਹ ਉਹ ਪਿਆ ਦੀਪੂ ਦਾ ਤੁਹਾਨੂੰ ਦਿਖ ਰਿਹਾ ਹੋਣਾ, ਉਹ ਪਿਆ ਬੈੱਡ 'ਤੇ ਵਿਚਾਰਾ। ਤੇ ਸਾਡੇ ਦੋਨੇ ਮਾਂ ਪੁੱਤਾਂ 'ਤੇ ਬੜਾ ਕੋਈ ਕਸ਼ਟ ਚੱਲ ਰਿਹਾ, ਪਤਾ ਨਹੀਂ ਕੀ ਹੋ ਗਿਆ, ਕੀ ਨਹੀਂ ਹੋਇਆ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ, ਹੈ ਨਾ, ਹੁੰਦਾ ਉਹੀ ਹੈ। ਪਹਿਲਾਂ ਤਾਂ ਅਸੀਂ ਵੀ 31 ਤਰੀਕ ਨੂੰ ਨਾ ਘਰੋਂ ਨਿਕਲੇ, ਘਰੋਂ ਨਿਕਲੇ ਤੇ ਅਸੀਂ ਜਿਹਦੀ ਜਿੰਦੀ ਲੈ ਕੇ ਆਏ ਸੀ ਸੇਵੀਆਂ ਵੱਟਣ ਵਾਲੀ, ਉਹ ਫੜਾਉਣ ਜਾਂਦੇ ਸੀ। ਮੈਂ ਕਿਹਾ ਮੁੜ ਕੇ ਅਗਲਾ ਨਾ ਵੀ ਐਂ ਕਹਿ ਦਿੰਦਾ ਵੀ ਚੀਜ਼ ਲੈ ਕੇ ਫੜਾ ਕੇ ਨਹੀਂ ਗਏ। ਮੈਂ ਕਿਹਾ ਚੱਲ ਬੇਟਾ ਆਪਾਂ ਜਿੰਦੀ ਫੜਾ ਆਈਏ। ਅਸੀਂ ਜਦੋਂ ਜਿੰਦੀ ਫੜਾਉਣ ਲਈ ਘਰੋਂ ਨਿਕਲੇ, ਚਾਰ ਕੁ ਘਰ ਛੱਡ ਕੇ ਤੇ ਜਦੋਂ ਅਸੀਂ ਦੀਪੂ ਨੂੰ ਥੋੜ੍ਹਾ ਜਿਹਾ ਮੋਟਰਸਾਈਕਲ ਤੇਜ਼ ਚਲਾਉਣ ਦੀ ਆਦਤ ਹੈ ਤੇ ਉਹ ਅਸੀਂ ਜਾਈ ਜਾਂਦੇ ਸੀ ਤੇ ਮੋਟਰ ਅੱਧਾ ਕੁ ਸੱਪ ਟੱਪ ਗਿਆ ਤੇ ਕਿਸੇ ਦੇ ਘਰੋਂ ਨਿਕਲਿਆ ਸੀ ਤੇ ਅੱਧਾ ਕੁ ਸੱਪ ਮਤਲਬ ਟੱਪ ਗਿਆ, ਅੱਧਾ ਟੱਪਣਾ ਸੀ, ਉਹਦੀ ਪੂਛ ਦੀ ਜਦੋਂ ਟੱਪਿਆ ਮੋਟਰਸਾਈਕਲ, ਮੈਨੂੰ ਤਾਂ ਪਤਾ ਨਹੀਂ ਲੱਗਾ, ਦੀਪੂ ਨੂੰ ਪਤਾ ਲੱਗ ਗਿਆ। ਦੀਪੂ ਕਹਿੰਦਾ ਸੱਪ, ਨਾ ਮੋਟਰਸਾਈਕਲ ਰੋਕ ਸਕਦੇ ਸੀ ਕਿਉਂਕਿ ਜਮਾਂ ਸੱਪ ਦੇ ਉੱਤੇ ਜਾ ਚੜ੍ਹੇ ਸੀ। ਤੇ ਉੱਧਰ ਤਾਂ ਕੁਦਰਤ ਮਾਲਕ ਦੀ ਜੀ, ਮੋਟਰਸਾਈਕਲ ਦਾ ਟੱਪਣ ਹੋ ਗਿਆ ਉੱਤਦੀ ਤੇ ਉੱਧਰੋਂ ਸੱਪ ਵੀ ਘੱਟੋ ਘੱਟ 6-7 ਫੁੱਟ ਦਾ ਸੀਗਾ ਤੇ ਉਹਨੇ ਐਂ ਮਤਲਬ ਧਰਤੀ ਤੋਂ 2-2.5 ਫੁੱਟ ਖੜ੍ਹਾ ਹੋ ਕੇ ਤੇ ਬੜੀ ਫੁਰਤੀ ਨਾਲ ਡੰਗ ਮਾਰਿਆ। ਡੰਗ ਕੀ ਮਾਰਿਆ, ਮੋਟਰਸਾਈਕਲ ਦੇ ਪਿਛਲੇ ਮਗਰਿਆੜ ਜਿਹੇ 'ਤੇ ਡੰਗ ਵੱਜਿਆ, ਕਿਉਂਕਿ ਮੋਟਰਸਾਈਕਲ ਉਦੋਂ ਟੱਪ ਗਿਆ। ਵੀ ਉੱਥੇ ਮੇਰੇ ਪੈਰ ਸੀ ਤੇ ਦੀਪੂ ਦੇ ਕੈਪਰੀ ਪਾਈ ਸੀ ਵੀ ਦੋਨੇ ਅਸੀਂ ਉਹ ਤੋਂ ਬਚੇ। ਉਹ ਐਂ ਪੂਰਾ ਉਲਝ ਗਿਆ ਵੀ ਮਤਲਬ ਐਂ ਮੁੜ ਕੇ ਮੋਟਰਸਾਈਕਲ ਬੰਨੀ ਆ ਗਿਆ ਤੇ ਡੰਗ ਮਾਰਿਆ, ਮਾਰਿਆ, ਮਗਰਿਆੜ 'ਤੇ ਵੱਜਿਆ ਵੀ ਸਾਡੇ ਨਹੀਂ ਵੱਜਿਆ। ਤੇ ਦੀਪੂ ਦਾ ਵੀ ਫਿਰ ਵੀ ਕੋਈ ਬੰਦਾ ਲਾ ਲਓ ਵੀ ਕਿਵੇਂ ਲਾ ਲਓ, ਦਿਲ ਲਾ ਲਓ ਵੀ ਮੈਂ ਪਤਾ ਨਹੀਂ ਬਿਮਾਰ ਰਹਿੰਦੀ ਹਾਂ, ਮੇਰਾ ਦਿਲ ਛੋਟਾ, ਮੇਰਾ ਤਾਂ ਮਤਲਬ ਰੋਣ ਨਿਕਲ ਗਿਆ। ਮੈਂ ਕਿਹਾ ਵੀ ਜੇ ਦੀਪੂ ਦੇ ਡੰਗ ਮਾਰਦਾ ਹੈ ਨਾ, ਮੈਨੂੰ ਆਪਦਾ ਘੱਟ ਆ, ਪਿੱਛੇ ਤਾਂ ਮੈਂ ਹੀ ਬੈਠੀ ਸੀ, ਦੀਪੂ ਦੀਆਂ ਖੁੱਚਾਂ ਜਮਾਂ ਨੰਗੀਆਂ ਸੀਗੀਆਂ ਉਹਦੇ ਕੈਪਰੀ। ਮੈਨੂੰ ਆਪਦਾ ਘੱਟ, ਮੈਨੂੰ ਐਂ ਰੋਣ ਨਿਕਲੀ ਜਾਵੇ ਵੀ ਜੇ ਦੀਪੂ ਦੇ ਡੰਗ ਮਾਰਦਾ, ਹਾਏ ਕੀ ਕਰਦੇ, ਕਿੱਡਾ ਸੱਪ ਸੀ, ਕਿੱਡੀ 'ਚ ਜ਼ਹਿਰ ਹੋਣੀ ਆ। ਵੀ ਮਤਲਬ ਮੇਰਾ ਜਿੰਦੀ ਫੜਾਉਣ ਗਈ ਉਹਨਾਂ ਦੇ ਘਰੇ, ਮੈਂ ਸੱਚੀ ਦੀਪੂ ਗਾਹਾਂ ਜਾ ਕੇ ਜਿੰਦੀ ਫੜਾ ਕੇ ਆਇਆ। ਬਹੁਤ ਪਿਆਰ ਕਰਦੇ ਉਹ ਮੇਰਾ ਵਿਚਾਰੇ। ਮੈਂ ਉਹਨਾਂ ਦੇ ਘਰੇ ਅੰਦਰ ਨਹੀਂ ਵੜੀ ਵੀ ਮੈਂ ਇੰਨਾ ਦਹਿਲ ਗਈ। ਮੈਂ ਦੀਪੂ ਨੂੰ ਆਖਿਆ ਮੋਟਰਸਾਈਕਲ ਕੋਲ ਹੀ ਖੜ੍ਹ ਜਾਂਦੇ ਵੀਰ ਬਣ ਕੇ, ਮੇਰਾ ਜੀਅ ਨਹੀਂ ਲੱਗਦਾ। ਮੈਂ ਕਿਹਾ ਮੇਰਾ ਮਨ ਹੋਰ ਹੋ ਗਿਆ। ਮੈਂ ਕਿਹਾ ਮੈਂ ਉੱਥੇ ਜਾਊਂਗੀ ਤਾਂ ਅਗਲਾ ਆਖੂ ਵੀ ਮੱਚਿਆ ਸਾਡਾ ਚਿਹਰਾ ਲੈ ਕੇ ਸਾਡੇ ਘਰੇ ਆਈ ਆ, ਤੂੰ ਵਗ ਜਾ। ਤੇ ਦੋ ਕੁ ਦਿਨ ਪਹਿਲਾਂ ਕਿਤੇ ਸੁੱਤੀ ਪਈ ਦੇ ਕੋਈ ਮੇਰੇ ਇਹੋ ਜਿਹੀ ਚੀਜ਼ ਦੰਦੀ ਵੱਢ ਗਈ ਤੇ ਮੇਰੇ ਅੰਗੂਠੇ ਤੇ ਨੀਲ ਪਿਆ ਪਿਆ ਤੇ ਉਹ ਡਾਕਟਰਾਂ ਨੂੰ ਅਸੀਂ ਕਈਆਂ ਨੂੰ ਦਿਖਾਇਆ, ਉਹ ਕਹਿੰਦੇ ਕੋਈ ਟਿੱਡੀ ਮਕੜੀ ਵੀ ਇਹੋ ਜਿਹੀ ਲੜੀ ਆ ਵੀ ਉਹਦੇ ਨਾਲ ਜ਼ਹਿਰ ਇਕੱਠੀ ਹੋਈ ਪਈ ਆ, ਪੈਰ ਨੂੰ ਤਾਂ ਸੋਜ ਆਉਂਦੀ ਆ। ਦਰਦ ਕੀ ਹੁੰਦਾ ਨਾ, ਦਰਦ ਜੀ ਜਾਨ ਕੱਢਦਾ। ਤੇ ਫਿਰ ਉਹ ਦੋ ਤਿੰਨ ਡਾਕਟਰਾਂ ਨੂੰ ਦਿਖਾਇਆ, ਉਹ ਕਹਿੰਦੇ ਐਂ ਕਰਕੇ ਕੋਈ ਮੱਕੜੀ ਮੁੱਕੜੀ ਨੇ ਤੁਹਾਡੇ ਦੰਦੀ ਵੱਢੀ ਹੋਈ ਹੈ ਤੇ ਟਿੱਡੀ ਕਿਹਾ ਪਤਾ ਨਹੀਂ ਮੱਕੜੀ, ਕਹਿੰਦਾ ਵੀ ਉਹਦੀ ਜ਼ਹਿਰ ਇਹੋ ਜਿਹੀ ਹੁੰਦੀ ਹੈ ਵੀ ਦਰਦ ਕਰੂਗਾ, 5-7 ਦਿਨ ਤੈਨੂੰ ਰੜਕ ਪਊਗੀ। ਦਵਾਈ ਦੇਤੀ, ਚਲੋ ਉਹ ਠੀਕ ਹੋ ਗਿਆ ਦਵਾਈ ਨਾਲ, ਜਾਣੀ ਕਿ ਦਰਦ ਹੋਣੋਂ ਹਟ ਗਿਆ। ਤੇ ਅਸੀਂ ਜਾਣੀ ਅੱਜ ਮੈਂ ਵੀਡੀਓ ਬਣਾ ਰਹੀ ਹਾਂ 1 ਨਵੰਬਰ ਨੂੰ, 1 ਨਵੰਬਰ ਹੀ ਆ, ਅਗਸਤ ਤੋਂ ਨਾ, 1 ਸਤੰਬਰ, 1 ਸਤੰਬਰ ਨੂੰ ਵੀਡੀਓ ਬਣਾ ਰਹੀ ਹਾਂ। ਤੇ ਕੁਦਰਤ ਮਾਲਕ ਦੀ, ਵਾਹਿਗੁਰੂ ਦਾ ਵੀ, ਦੀਪੂ ਵੀ ਪਾਠ ਕਰਦਾ, ਮੈਂ ਵੀ ਕਰਦੀ ਹਾਂ, ਵੀ ਪਰਮਾਤਮਾ ਨੇ 2 ਦਿਨ ਹੋ ਗਏ ਸਾਡੀ ਜਾਨ ਬਚਾਉਂਦੇ ਨੂੰ, ਵੀ ਐਂ ਲੱਗਦਾ ਵੀ ਜਮਾਂ ਮੌਤ ਦੇ ਮੂੰਹ ਚੋਂ ਪਰਮਾਤਮਾ ਸਾਨੂੰ ਕੱਢ ਲੈਂਦਾ। ਵੀ ਦਿਲੋਂ ਧੰਨਵਾਦ ਆ ਪਰਮਾਤਮਾ ਦਾ, ਵੀ ਪਰਮਾਤਮਾ ਤੂੰ ਨਾਲ ਹੁੰਨਾ ਤਾਂ ਹੱਥ ਦੇ ਕੇ ਰੱਖ ਲੈਂਦਾ, ਕਿਉਂਕਿ ਸੱਪ ਤੋਂ ਸਾਨੂੰ ਬਚਾਇਆ। ਵੀ ਮਗਰਿਆੜ ਤੇ ਡੰਗ ਵੱਜਿਆ, ਉਹ ਸਾਡੇ ਵੀ ਵੱਜ ਸਕਦਾ ਸੀ ਸੱਪ, ਕੋਈ ਛੋਟਾ ਮੋਟਾ ਨਹੀਂ ਸੀ, ਬਹੁਤ ਵੱਡਾ ਸੀ। ਵੀ ਜਿਵੇਂ ਕੋਈ ਸਾਡੇ ਦੋਨਾਂ ਮਾਂ ਪੁੱਤਾਂ ਤੇ ਗਰੋਹ ਹੁੰਦਾ। ਫਿਰ ਅਸੀਂ ਮਾਨਸਾ ਵਗ ਗਏ, ਕੋਈ ਕੰਮ ਸੀ ਸਾਨੂੰ ਮਾਨਸਾ। ਤੇ ਦੀਪੂ ਐਂ ਜਮਾਂ ਸਲੋ ਮੋਟਰਸਾਈਕਲ ਕਰਕੇ ਯੂ ਟਰਨ ਲੈਂਦਾ ਸੀ, ਜਦੋਂ ਆਪਾਂ ਪਿੱਛੇ ਨੂੰ ਵੀ ਦੂਜੇ ਪਾਸੇ ਸੜਕ ਤੇ ਜਾਣਾ ਹੋਵੇ। ਦੀਪੂ ਨੇ ਉੱਥੇ ਮੋਟਰਸਾਈਕਲ ਹੌਲੀ ਕਰ ਲਿਆ ਵੀ ਮੈਂ ਮੋੜੂੰਗਾ, ਐਂ ਝਾਕਣ ਲੱਗ ਗਿਆ ਵੀ ਇੱਧਰੋਂ ਕੁਛ ਆਉਂਦਾ ਤਾਂ ਨਹੀਂ। ਮਗਰੋਂ ਕੋਈ ਨਸ਼ੇ ਦਾ ਡੱਕਿਆ ਹੋਇਆ ਸੀ ਮੁੰਡਾ, ਪੂਰਾ ਤੁੰਨ ਨਸ਼ਾ ਕਰਿਆ ਹੋਇਆ ਸੀ ਉਹਦਾ। ਹਾਏ, ਉਹਨੇ ਇੰਨਾ ਜ਼ੋਰ ਦਾ ਮੋਟਰਸਾਈਕਲ ਸਾਡੇ ਦੋਨਾਂ 'ਚ ਮਾਰਿਆ, ਮੇਰੇ ਤੇ ਦੀਪੂ 'ਚ। ਮੈਂ ਕਹਿੰਦੀ ਹਾਂ, ਮੈਨੂੰ ਸੱਚੇ ਪਾਤਸ਼ਾਹ ਨੂੰ ਜਾਣ ਕੇ ਕਹਿੰਦੀ ਹਾਂ, 5 ਮਿੰਟ ਲਈ ਤਾਂ ਮੈਨੂੰ ਦਿਸਿਆ ਤੱਕ ਨਹੀਂ, ਵੀ ਦਿਸਣੋਂ ਬੰਦ ਹੋ ਗਿਆ। ਡਿਵਾਈਡਰ ਤੇ ਮੇਰਾ ਸਿਰ ਵੱਜਿਆ, ਮੇਰਾ ਸਿਰ ਐਸ ਲੋਟ ਵੱਜਿਆ, ਮੇਰੇ ਜੂੜਾ ਕਰਕੇ ਉਹ ਕਲੈਕਚਰ ਜਿਹਾ ਲੱਗਿਆ ਹੋਇਆ ਸੀ, ਉਹਦਾ ਕਰਕੇ ਨਾ ਵੀ ਮੇਰਾ ਡਾਇਰੈਕਟ ਸਿਰ ਨਹੀਂ ਵੱਜਿਆ, ਪਰ ਮੇਰਾ ਸਿਰ ਬਹੁਤ ਦੁਖੀ ਜਾਂਦਾ। ਦੋ ਗੋਲੀਆਂ ਉੱਥੇ ਮਾਨਸਾ ਦਿੱਤੀਆਂ ਜਿਨ੍ਹਾਂ ਨੇ ਸਾਨੂੰ ਚੱਕਿਆ, ਉਦੋਂ ਬਾਅਦ ਵੀ ਗੋਲੀ ਖਾਧੀ ਆ, ਵੱਜਿਆ ਜ਼ੋਰ ਦਾ ਮੇਰਾ ਸਿਰ ਤੇ ਉਹ ਜੂੜਾ ਕਰਕੇ ਤੇ ਉਹ ਕਲੈਚਰ ਕਰਕੇ ਸਿਰ ਦੀ ਬਚਤ ਹੋਈ ਜੀ। ਤੇ ਆਹ ਮੇਰਾ ਜਿਹੜਾ ਆਹ ਪਾਸਾ ਟੇਢਾ, ਤੇ ਆਹ ਪਾਸਾ ਇੱਥੋਂ ਐ ਜ਼ੋਰ ਦਾ ਵੱਜਿਆ ਸੜਕ ਤੇ, ਕਿਉਂਕਿ ਜਦੋਂ ਉਹਨੇ ਮਾਰਿਆ ਮੋਟਰਸਾਈਕਲ, ਮੈਂ ਤਾਂ ਸੜਕ ਦੇ ਦੂਜੇ ਪਾਸੇ ਵੱਜੀ ਬੁੜਕ ਕੇ। ਤੇ ਉੱਧਰੋਂ ਆਉਂਦੀ ਸੀ ਬੱਸ, ਤੇ ਬੱਸ ਵਾਲੇ ਨੇ ਵੀ ਬ੍ਰੇਕ ਮਾਰੇ, ਮੂਹਰੇ ਟਰੱਕ ਜਾਂਦਾ ਸੀ, ਉਹਨੇ ਵੀ ਬ੍ਰੇਕ ਮਾਰੇ, ਉਹਨੂੰ ਵੀ ਐਂ ਹੋ ਗਿਆ ਵੀ ਮੇਰੇ ਵੀ ਕਿਤੇ ਥੱਲੇ ਵੜ ਗਈ, ਕਿਉਂਕਿ ਐਂ ਪਤਾ ਨਹੀਂ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਾ ਵੀ ਦੂਜੇ ਪਾਸੇ ਕਿਵੇਂ ਟੱਪ ਗਈ ਮੈਂ। ਇੰਨਾ ਜ਼ੋਰ ਦਾ ਉਹਨੇ ਮੋਟਰਸਾਈਕਲ ਮਾਰਿਆ, ਵਿੱਚ ਸਾਡੇ ਵੱਜ ਕੇ ਆਪ ਵੀ ਉਹ ਜਾ ਡਿੱਗਿਆ ਕਿੱਡੀ ਦੂਰ ਜਾ ਕੇ। ਤੇ ਉੱਧਰੋਂ ਦੀਪੂ ਦੇ ਭਾਈ ਪੂਰਾ ਲੱਤ ਤੇ ਪੱਟ 'ਚ ਜ਼ੋਰ ਦਾ ਚੱਕਾ ਵੱਜਿਆ ਤੇ ਉਹਦੇ ਪਤਾ ਨਹੀਂ ਕੀ ਕੁਛ ਵੱਜ ਗਿਆ ਵਿਚਾਰੇ ਦੇ। ਇੱਥੇ ਪੈਰ ਕੋਲੋਂ ਲਹੂ ਲੁਹਾਨ, ਖੁੱਚ ਕੋਲੋਂ ਲਹੂ ਲੁਹਾਨ, ਹੱਥ ਕੋਲੋਂ ਦੀਪੂ ਲਹੂ ਲੁਹਾਨ। ਵੀ ਸਹੀ ਪੁੱਛਦਾ ਵੀ ਅਸੀਂ ਦੋਨੇ, 2 ਦਿਨ ਹੋ ਗਏ ਵੀ ਦੀਪੂ ਦੇ ਮੇਰੇ ਤੇ ਕਰਾਓ, ਅਸੀਂ ਦੋਨੇ ਵੀ ਦੋਨਾਂ ਨੇ ਮੌਤ ਨੂੰ ਨੇੜੇ ਤੋਂ ਦੇਖਿਆ। 2 ਦਿਨ ਹੋ ਗਏ ਵੀ ਜੀ ਮੇਰਾ ਮਤਲਬ ਦਿਸਦਾ ਤਾਂ ਮੈਨੂੰ ਹੈ ਨਹੀਂ ਸੀ ਵੀ ਮੈਨੂੰ 2-4 ਮਿੰਟ ਲਈ ਬਿਲਕੁਲ ਨਹੀਂ ਦਿਸਿਆ। ਮੇਰਾ ਸਿਰ ਜ਼ੋਰ ਦਾ ਵੱਜਿਆ, ਪਾਸਾ ਵੱਜਿਆ। ਮੈਨੂੰ ਇੰਨਾ ਵੀ ਪਤਾ ਵੀ ਕੋਈ ਭਾਈ ਨੇ ਚੱਕ ਕੇ ਮੈਨੂੰ ਦੁਕਾਨ 'ਚ ਪਾਇਆ, ਫਿਰ ਉਹ ਦਵਾਈ ਦਵਾ ਕੇ ਲਿਆਏ ਆ। ਤੇ ਫਿਰ ਮੈਂ ਦੀਪੂ ਨੂੰ ਦੇਖੀ ਜਾਂਦੀ ਸੀ, ਦੀਪੂ ਉਵੇਂ ਜਿਕਰੀ ਖੂਨ ਖੂਨ ਜੇ ਨਾਲ ਲਿਬੜਿਆ ਵਿਚਾਰਾ, ਉਹਦੇ ਨਾਲ ਲੜੀ ਜਾਂਦਾ ਸੀ। ਕਹਿੰਦਾ ਤੇਰੀਆਂ ਫੁੱਟੀਆਂ, ਕਹਿੰਦਾ ਡੱਕ ਲੈਂਦੇ ਹੋ ਨਸ਼ੇ ਨਾਲ, ਕਹਿੰਦਾ ਆਪ ਤਾਂ ਤੁਸੀਂ ਮਰਨਾ, ਕਹਿੰਦਾ ਦੂਜਿਆਂ ਨੂੰ ਤਾਂ ਨਾ ਮਾਰੋ, ਦੂਜਿਆਂ ਦੀ ਫੈਮਿਲੀ ਨੂੰ। ਮੈਂ ਕਹਿੰਦੀ ਆ ਵੀ ਗੌਰਮੈਂਟਾਂ ਨੂੰ ਸੋਚਣਾ ਚਾਹੀਦਾ, ਇਹ ਨਸ਼ੇ 'ਤੇ ਰੋਕਥਾਮ ਲੱਗਣੀ ਚਾਹੀਦੀ ਹੈ ਵੀਰੇ। ਇਹ ਆਪ ਤਾਂ ਨਸ਼ਾ ਕਰਦੇ ਹੀ ਕਰਦੇ, ਦੂਜੇ ਦੀ ਵੀ ਜਾਨ ਲੈ ਸਕਦੇ ਆ। ਉੱਥੇ ਜਦੋਂ ਮੇਰੇ ਮਤਲਬ ਸੱਟ ਬਾਹਲੀ ਕਰਕੇ ਇੱਥੇ ਆ ਟੇਢੀ ਸੱਟ ਜ਼ਿਆਦਾ ਵੱਜੀ ਕਰਕੇ ਮੈਂ ਤਾਂ ਦੁਖਿਆ ਨਾ ਗੱਲ, ਤੁਰਿਆ ਨਾ ਗਿਆ, ਲੱਤ ਆਕੜ ਗਈ। ਮੈਂ ਦੀਪੂ ਨੂੰ, ਮੇਰੀਆਂ ਚੰਘਿਆੜਾਂ ਨਿਕਲ ਗਈਆਂ। ਮੈਂ ਕਿਹਾ ਦੀਪੂ ਤੁਰਿਆ ਨਹੀਂ ਜਾਂਦਾ, ਲੱਤ ਨਹੀਂ ਮੇਰੀ ਲੱਗਦੀ ਥੱਲੇ। ਤੇ ਦੀਪੂ ਨੂੰ ਗੁੱਸਾ ਜਿਹਾ ਕਰਕੇ ਜਦੋਂ ਜਾਣ ਲੱਗਿਆ ਤੇ ਉਹਨਾਂ ਨੂੰ ਉਹ ਉੱਠ ਕੇ ਭੱਜ ਗਿਆ, ਕਿਉਂਕਿ ਜਿਹੜੇ ਵਿਚਾਰੇ ਉੱਥੇ ਹੋਰ ਲੋਕ ਸੀਗੇ ਉਹਨਾਂ ਨੇ ਵੀ ਉਹ ਚੱਕ ਚੱਕ ਲਿਆ ਮੈਨੂੰ ਤੇ ਉਹ ਗਾਲਾਂ ਦੇਣ ਲੱਗ ਗਏ। ਪਤਾ ਨਹੀਂ ਉਹਨੂੰ ਐ ਹੋ ਗਿਆ ਮੈਨੂੰ ਕੁੱਟਣਗੇ, ਇੱਕ ਬਿੰਦ 'ਚ ਹੀ ਉਹ ਉੱਡ ਗਿਆ ਮੋਟਰਸਾਈਕਲ ਲੈ ਕੇ। ਤੇ ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਵੀ ਜਿਵੇਂ ਤੂੰ ਸਾਡੀ ਰਕਸ਼ਾ ਕੀਤੀ ਹੈ ਵਾਹਿਗੁਰੂ, ਹਰ ਇੱਕ ਦੇ ਮਾਂ ਬਾਪ ਦੇ, ਹਰ ਇੱਕ ਦੇ ਬੱਚੇ ਦੀ ਕਰੀ ਪਰਮਾਤਮਾ, ਕਿਉਂਕਿ ਦੀਪੂ ਮੇਰਾ ਸਹਾਰਾ ਜੀ, ਦੀਪੂ ਮੇਰੀ ਜ਼ਿੰਦਗੀ ਹੈ ਤੇ ਦੀਪੂ ਦੇ ਲਈ ਮੈਂ ਜਿਉਣੀ ਹਾਂ, ਮੈਨੂੰ ਬਹੁਤ ਪਿਆਰ ਆਉਂਦਾ। ਕਿਉਂਕਿ ਸਹੀ ਪੁੱਛੋ ਵੀ ਜਦੋਂ 31 ਤਰੀਕ ਨੂੰ ਉਹ ਸੱਪ ਨੇ ਸਾਡੇ ਮੋਟਰਸਾਈਕਲ ਤੇ ਡੰਗ ਮਾਰਿਆ, ਮੈਂ ਉਦੋਂ ਵੀ ਸਾਰੀ ਰਾਤ ਨਹੀਂ ਰੋਈ ਵੀ ਉਹ ਡਰੀ ਗਈ। ਦਿਲ 'ਚ ਬਾਰ-ਬਾਰ ਇੱਕੋ ਹੀ ਖਿਆਲ ਆਈ ਗਈ ਵੀ ਜੇ ਦੀਪੂ ਦੇ ਡੰਗ ਮਾਰ, ਜੇ ਦੀਪੂ, ਉਹ ਹੀ ਡਰੀ ਗਈ ਬਸ। ਅਸਲ ਵਿੱਚ ਜੀ ਜਿਹੜੇ ਬੰਦੇ ਨੇ ਤਕਲੀਫਾਂ ਦੇਖੀਆਂ ਉਹਨਾਂ ਨੂੰ, ਉਹਨੂੰ ਬਾਹਲਾ ਡਰ ਲੱਗਦਾ ਹੁੰਦਾ ਵੀ ਮੇਰੇ ਬੱਚੇ ਨੂੰ ਨਾ ਕੁਛ ਹੋ ਜਾਏ। ਦੀਪੂ ਨੇ ਕੋਈ ਉਹ ਨਹੀਂ ਕੀਤਾ, ਦਿਲ ਤੇ ਲਾਇਆ, ਮੈਂ ਦਿਲ ਤੇ ਲਾ ਗਈ। ਮੈਂ ਉਦੋਂ ਵੀ ਟੈਨਸ਼ਨ ਵਾਲੀ ਗੋਲੀ ਲਈ ਵੀ ਮੈਂ ਕਿਹਾ ਮੇਰਾ ਦਿਲ ਕੰਬਦਾ, ਵੀ ਮੈਂ ਉਹਦਾ ਆਪ ਐਂ ਫੜ ਕੇ ਕੁਰਸੀ ਤੇ ਬਹਿ ਗਈ। ਮੈਂ ਦੀਪੂ ਨੂੰ ਕਿਹਾ ਵੀ ਮੈਨੂੰ ਤਾਂ ਡਰ ਲੱਗਦਾ, ਮੇਰਾ ਦਿਲ ਕੰਬਦਾ। ਨਾ ਮੈਂ ਰੋਟੀ ਖਾਧੀ, ਮੇਰਾ ਜੀਅ ਨਹੀਂ ਕਰਿਆ। ਮੈਨੂੰ ਐਂ ਲੱਗਾ ਵੀ ਹਾਏ ਬਿੰਦ 'ਚ ਸੱਪ ਨੇ ਡੰਗ ਮਾਰਿਆ ਸੀ। ਉਹ ਚੀਜ਼ ਮੈਂ ਹਜੇ ਭੁੱਲੀ ਨਹੀਂ ਸੀ ਤੇ ਮਾਨਸਾ ਵਾਗੇ ਤੇ ਅੱਜ ਸਾਡੇ ਨਾਲ ਐਂ ਹੋ ਗਿਆ ਵੀ ਜਦੋਂ ਮੇਰਾ ਸਿਰ ਵੱਜਿਆ, ਮੈਨੂੰ ਤਾਂ ਸਹੀ ਪੁੱਛੋ ਵੀ ਅੱਖਾਂ ਮੂਹਰੇ ਹਨੇਰਾ ਆ ਗਿਆ, ਮੈਨੂੰ ਤਾਂ ਪਤਾ ਹੀ ਨਾ ਲੱਗੇ ਤੇ ਮੈਨੂੰ ਐ ਨਾ ਪਤਾ ਲੱਗੇ ਦੀਪੂ ਕਿੱਧਰ ਗਿਆ। ਜਦੋਂ ਭਾਈ ਮੈਨੂੰ ਚੱਕ ਕੇ ਲਿਆ ਕੇ ਦੁਕਾਨ 'ਚ ਪਾਇਆ ਉਹਨਾਂ ਨੇ, ਮੈਂ ਉਹਨਾਂ ਨੂੰ ਕਰਿਆ ਮੇਰਾ ਮੁੰਡਾ ਕਿੱਥੇ ਆ? ਤੇ ਦੀਪੂ ਮੇਰੇ ਪੈਰਾਂ ਕੋਲੇ ਖੜ੍ਹਾ, ਮੰਮੀ ਮੈਂ ਆਹ ਖੜਾ, ਕਹਿੰਦਾ ਆਹ ਸੇ ਤੇ ਉਹਦੇ ਮੈਂ ਹੱਥ ਤੇ ਖੂਨ ਦੇਖ ਲਿਆ, ਮੇਰਾ ਹੋਰ ਦਿਲ ਘਟ ਗਿਆ। ਮੈਂ ਕਿਹਾ ਪਤਾ ਨਹੀਂ ਵੀ ਦੀਪੂ ਦੇ ਸੱਟ ਕਿੰਨੀ ਕੁ ਆ, ਮੈਨੂੰ ਆਪਦੀ ਸੱਟ ਭੁੱਲ ਗਈ, ਦੀਪੂ ਦੀ ਤਕਲੀਫ ਮੈਨੂੰ ਦਿਸੇ। ਮੈਂ ਰੌਲਾ ਪਾਉਣ ਲੱਗ ਗਈ ਵੀ ਕਹਿੰਦੇ ਬੈਂਡਰ ਲਾਓ, ਦੀਪੂ ਦੇ ਪੱਟੀਆਂ ਕਰਾਓ। ਕਹਿੰਦਾ ਮਾਂ ਮੈਨੂੰ ਕੁਛ ਨਹੀਂ ਹੋਇਆ ਵੀ ਮੇਰੇ ਸੱਟਾਂ ਵੱਜੀਆਂ ਤੇ ਪਰ ਵੱਜੀ ਉਹਦੇ ਸੱਟ ਵਿਚਾਰੇ ਦੇ ਮੇਥੋਂ ਵੀ ਵੱਧ ਸੀ, ਕਿਉਂਕਿ ਉਹਦੇ ਜ਼ੋਰ ਦਾ ਚੱਕਾ ਵਾ, ਉਹ ਮਰਨ ਜੋਗਰਾ ਇੰਨਾ ਡੱਕਿਆ ਸੀ ਅੰਨੇ ਨੇ ਜਮਾਂ ਸਾਈਡ ਤੇ ਖੜ੍ਹੇ ਨੇ ਵਿੱਚ ਲਿਆ ਕੇ ਠੋਕਿਆ। ਤੇ ਦੀਪੂ ਵਿਚਾਰਾ ਉਵੇਂ ਜਿਕਰੀ ਵੀ ਪਤਾ ਨਹੀਂ ਗੋਲੀਆਂ ਲਈਆਂ ਜਾਂ ਕੀ ਲਈਆਂ, ਮੈਨੂੰ ਤਾਂ ਉਹਨਾਂ ਨੇ ਗੋਲੀਆਂ ਦਿੱਤੀਆਂ। ਦੀਪੂ ਕਹੀ ਜਾਂਦਾ ਸੀ, ਕਹਿੰਦਾ ਮੇਰੀ ਮਾਂ ਨੂੰ ਵੀ ਡਾਕਟਰ ਨੇ ਬੰਦ ਕੀਤੀਆਂ ਵੀਰੇ, ਵੀ ਬੋਵੀਰਨ ਤੇ ਬਰੂਫਨ ਨਾ ਦੇ ਦਿਓ ਕੋਈ ਗੋਲੀ, ਇਹਨੂੰ ਹੋਰ ਦੇ ਦਿਓ। ਉਹ ਕਹਿੰਦੇ ਵੀ ਆਕੜ ਜੂਗੀ ਤੇਰੀ ਮੰਮੀ। ਉਦੋਂ ਬਾਅਦ ਮੈਨੂੰ ਦੀਪੂ ਕਹਿੰਦਾ ਵੀ ਚੱਲ ਮੰਮੀ ਮੈਂ ਤੇਰੇ ਐਕਸਰੇ ਵਗੈਰਾ ਕਰਾਵਾਂ। ਮੈਂ ਕਿਹਾ ਨਹੀਂ ਵੀ ਆਪਾਂ ਘਰੇ ਚੱਲਦੇ ਹਾਂ। ਮੈਂ ਡਰ ਗਈ, ਮੈਂ ਕਿਹਾ ਮੈਨੂੰ ਘਰੇ ਲੈ ਚੱਲ, ਮੈਂ ਨਹੀਂ ਘਰੋਂ ਬਾਹਰ ਆਉਣਾ, ਤੇਰੇ ਨਾਲ ਤਾਂ ਉਹੀ ਨਹੀਂ ਆਉਣਾ। ਮੈਂ ਕਿਹਾ ਆਪਣੇ ਦੋਨਾਂ ਦੇ ਕੀ ਹੁਣ ਗਰੋਹ ਹੈ ਦੋਨਾਂ ਤੇ। ਮੈਂ ਕਿਹਾ ਦੋਨੇ ਹੀ ਵੀ 2 ਦਿਨ ਹੋ ਗਏ ਮੌਤ ਨਾਲ ਖੇਡ ਰਹੇ ਆ। ਮੈਂ ਕਿਹਾ ਅੱਜ ਵੀ ਮੈਂ ਕਿਹਾ ਕਿੰਨੇ ਚੱਕ ਕੇ, ਜਿਹੜੇ ਪਾਸੇ ਚੱਕ ਕੇ ਮੈਂ ਮਾਰੀ ਸੀ ਉਹਨੇ, ਉਸ ਪਾਸੇ ਵੀ ਬੱਸ ਆ ਰਹੀ ਸੀ ਜੀ, ਬੱਸ ਵਾਲਾ ਰੋਕ ਗਿਆ ਬੱਸ ਵੀ।
ਵਧੀ ਲਾ ਲਓ, ਉਹਨੇ ਥਾਂ ਬ੍ਰੇਕ ਮਾਰੀ, ਹਰੀ ਜਿਹੀ ਬੱਸ ਸੀ, ਜਮਾਂ ਹਰੀ ਜਿਹੀ। ਤੇ ਮੈਂ ਜਦੋਂ ਐਂ ਝਾਕੀ, 2 ਮਿੰਟ ਲਈ ਐਂ ਝਾਕੀ ਤੇ ਪਾਂ ਪਾਂ ਹੋਈ ਜਾਵੇ। ਮੈਨੂੰ ਨਹੀਂ ਸੀ ਪਤਾ ਵੀ ਪਾਂ ਪਾਂ ਇਸ ਕਰਕੇ ਹੋ ਰਹੀ ਹੈ ਵੀ ਉਹ ਬੱਸ ਖੜ੍ਹੀ ਸੀ, ਕਿਉਂਕਿ ਉਹ ਬੱਸ ਦੇ ਜਮਾਂ ਨੇੜੇ ਮੈਂ ਪਈ ਸੀ। ਤੇ 2 ਮਿੰਟ ਲਈ ਤਾਂ ਮੈਂ ਜਮਾਂ ਤੁਹਾਨੂੰ ਦੱਸਿਆ ਵੀ ਅੰਨ੍ਹੀ ਹੋਈ ਬੈਠੀ ਸੀ, ਕੁਛ ਦਿਖ ਨਹੀਂ ਸੀ। ਜਦੋਂ ਮੈਂ ਮਾੜਾ ਮਾੜਾ ਝਾਕੀ, ਮੈਂ ਕਿਹਾ ਬੱਸ ਖੜ੍ਹੀ ਆ, ਟਰੱਕ ਖੜ੍ਹਾ। ਜੇ ਮੈਂ ਦੀਪੂ ਬੰਨੀ ਝਾਕੀ, ਮੈਨੂੰ ਦੀਪੂ ਨਾ ਦਿਸਿਆ। ਦੀਪੂ ਉਹਦੇ ਨਾਲ ਲੜਨ ਲੱਗ ਗਿਆ, ਕਿਉਂਕਿ ਉਹ ਵੀ ਕਿੱਡੀ ਦੂਰ ਜਾ ਡਿੱਗਿਆ ਮਰਨ ਜੋਗਰਾ। ਹੋਊ ਤਾਂ ਉਹ ਵੀ ਕਿਸੇ ਦਾ ਮੁੰਡਾ, ਪਰ ਸਾਨੂੰ ਬਹੁਤ ਗੁੱਸਾ ਚੜ੍ਹਿਆ ਵੀ ਸਾਨੂੰ ਮਾਂ ਪੁੱਤਾਂ ਨੂੰ ਵੀ ਮਾਰਤਾ ਸੀ ਉਹਨੇ। ਤੇ ਦੂਜੇ ਪਾਸੇ ਵੀ ਕਾਰਾਂ ਬੱਸਾਂ ਸੀਗੀਆਂ। ਦੀਪੂ ਕਹਿੰਦਾ ਵੀ ਜਦੋਂ ਮੈਂ ਡਿੱਗਿਆ, ਕਹਿੰਦਾ ਕਾਰ ਮੇਰੇ ਨਾਲ ਜਮਾਂ ਖਹਿ ਕੇ, ਕਹਿੰਦਾ ਵਿਚਾਰੇ ਬਾਈ ਨੇ ਕੱਟ ਕੇ ਰੋਕ ਲਈ। ਭਾਵੇਂ ਉਹ ਵਿਚਾਰੇ ਬਾਈ ਨੇ ਜਿਹੜੀ ਨਹੀਂ ਪਰਾਂ ਨੂੰ ਕੱਟੀ ਸੀ ਕਾਰ, ਉਹਦਾ ਧੰਨਵਾਦ ਆ, ਵਾਹਿਗੁਰੂ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਉਹ ਕਾਰ ਪਰਾਂ ਨੂੰ ਨਾ ਕੱਟਦਾ, ਉਹ ਕਾਰ ਵੀ ਦੀਪੂ 'ਚ ਵੱਜਦੀ। ਤੇ ਉਹ ਵਿਚਾਰੇ ਨੇ ਆਪ ਕਾਰ ਕੱਟੀ, ਉਹਦੇ ਨਾਲ ਉਹਦਾ ਪਰਿਵਾਰ ਸੀਗਾ, ਤੇ ਭਾਵੇਂ ਉਹਦੇ ਵਿੱਚ ਕੁਛ ਵੱਜਦਾ, ਉਹਨੇ ਵੀ ਵਿਚਾਰੇ ਨੇ ਪਰਾਂ ਨੂੰ ਕਰ ਲਈ ਇੱਕਦਮ, ਨਾ ਦੇਖਿਆ ਮਗਰ ਮੂਹਰੇ। ਵੀ ਇਹ ਨਸ਼ੇ ਵਾਲਿਆਂ ਨੇ ਬੜਾ ਤਪਾਇਆ, ਟੁੰਨ ਸੀਗਾ, ਤੁੱਲ ਤੁੱਲ ਕਰੀ ਜਾਵੇ ਬੈਠਾ, ਉਹਦੀ ਤਾਂ ਕੋਈ ਸੁਣੇ ਨਾ। ਸਾਰਿਆਂ ਨੂੰ ਗੁੱਸਾ ਚੜ੍ਹ ਗਿਆ, ਸਾਰੇ ਨੂੰ ਗਾਲਾਂ ਕੱਢਣ, ਕਹਿੰਦੇ ਘੱਟ ਮਰ ਲਿਆ ਕਰੋ ਵੀ ਤੁਸੀਂ ਵੀ ਮਾਰਤੇ ਸੀ ਦੁਕਾਨ ਵਾਲੇ ਕਹਿੰਦੇ ਵਿਚਾਰੇ, ਕਹਿੰਦੇ ਵੀ ਉਹ ਮੁੜਦੇ ਸੀ, ਤੂੰ ਲਿਆ ਕੇ ਅੰਨ੍ਹਿਆਂ ਵਾਂਗੂ ਵਿੱਚ ਮਾਰਿਆ, ਹੌਲੀ ਨਹੀਂ ਤੋਰ ਸਕਦਾ। ਵੀ ਤਾਂ ਕਰਕੇ ਵੀ ਪਤਾ ਨਹੀਂ ਕੀ ਹੋਇਆ ਕੀ। ਸ਼ੁਕਰ ਆ ਉਸ ਵਾਹਿਗੁਰੂ ਦਾ ਵੀ ਅਸੀਂ ਮਾਂ ਪੁੱਤ ਦੋਨੇ ਦੋ ਵਾਰੀ ਬਚੇ ਆ। 2 ਦਿਨ ਹੋ ਗਏ ਲਗਾਤਾਰ ਵੀ ਸਾਡੇ ਜਮਾਂ ਐਨ ਮੌਤ ਨੇੜਿਓਂ ਆ ਕੇ ਮੁੜਦੀ ਆ। ਪਤਾ ਨਹੀਂ ਕੀ ਕਰੋਪੀ ਆ, ਕੀ ਕੋਈ ਗੱਲਬਾਤ ਆ, ਸਮਝ ਤੋਂ ਬਾਹਰ ਹੈ। ਦੀਪੂ ਤਾਂ ਮੈਂ ਤੁਹਾਨੂੰ ਦਿਖਾਈ ਆ, ਉਹ ਪਿਆ ਜੀ, ਉਹ ਤਾਂ ਵਾਹਵਾ ਮਤਲਬ ਜਿਵੇਂ ਕਹਿੰਦੇ ਨਾ ਗੁੱਝੀ ਸੱਟ ਆ, ਉਹ ਪਿਆ ਬੈੱਡ ਤੇ ਵਿਚਾਰਾ। ਵੀ ਉਹਦੇ 'ਚ ਜ਼ੋਰ ਦਾ ਮੋਟਰਸਾਈਕਲ ਵੱਜਿਆ, ਉਹਦਾ ਵੀ ਲੰਗ ਵੱਜਦਾ, ਮੇਰਾ ਵੀ ਲੰਗ ਵੱਜਦਾ, ਵੀ ਦੋਨਾਂ ਮਾਂ ਪੁੱਤਾਂ ਦੇ ਸੱਟ ਵੱਜੀ। ਸੋ ਮੈਂ ਕਹਿੰਦੀ ਹਾਂ ਵੀਰੇ ਵੀ ਮੈਂ ਲੋਕਾਂ ਨੂੰ ਕਹਿੰਦੀ ਹਾਂ ਧਿਆਨ ਰੱਖਿਆ ਕਰੋ, ਮੈਂ ਤੇ ਦੀਪੂ ਬਹੁਤ ਧਿਆਨ ਰੱਖਦੇ ਹਾਂ। ਜਦੋਂ ਕੋਈ ਮਾੜਾ ਸਮਾਂ ਆਉਂਦਾ ਤੇ ਦੇਖ ਲਓ, ਉਹਨੇ ਸਾਡੇ ਜਮਾਂ ਮੋੜਦਿਆਂ ਦੇ ਵਿੱਚ ਹੌਲੀ ਤੁਰਦੇ ਨੇ, ਜਮਾਂ ਨਾਲ ਮੁੜਦਿਆਂ ਦੇ ਡਿਵਾਈਡਰ ਕੋਲੇ ਖੜ੍ਹੇ ਸੀ, ਉੱਥੇ ਲਿਆ ਕੇ ਠੋਕਿਆ। ਇੰਨਾ ਤੇਜ਼ ਮੋਟਰਸਾਈਕਲ, ਮੈਂ ਕਹਿੰਦੀ ਹਾਂ ਜੀ ਕਿੱਡੀ ਦੂਰ ਤਾਂ ਆਪ ਜਾ ਕੇ ਡਿੱਗਿਆ ਸਾਨੂੰ ਸੁੱਟ ਕੇ, ਵੀ ਕੁਛ ਖੱਟਿਆ ਤੂੰ, ਨਾਲੇ ਸਾਡੇ ਸੱਟ ਮਾਰੀ। ਸੋ ਵੀਰੇ ਸ਼ੁਕਰ ਆ ਉਸ ਪਰਮਾਤਮਾ ਦਾ ਵੀ ਅਸੀਂ ਮਾਂ ਪੁੱਤ ਠੀਕ ਹੈ, ਵੀ ਸੱਟਾਂ ਹੈਗੀਆਂ ਸਾਡੇ ਗੁੱਝੀਆਂ, ਵੀ ਚੱਲ ਕੁਛ ਦਿਨਾਂ 'ਚ ਠੀਕ ਹੋ ਜਾਵਾਂਗੇ, ਕੋਈ ਦਵਾਈ ਲਵਾਂਗੇ, ਮਾਲਿਸ਼ ਕਰਾਂਗੇ, ਕੁਛ ਕਰਾਂਗੇ, ਪਰ ਵੀ ਵੀਰੇ ਦਿਲ ਬਹੁਤ ਦੁਖੀ ਹੁੰਦਾ ਹੈ ਨਾ। ਮੈਨੂੰ ਆਪਦੀ ਸੱਟ ਦਾ ਜਾਂ ਆਪਦੀ ਚੀਜ਼ ਦਾ ਕੋਈ ਪਰਵਾਹ ਨਹੀਂ ਹੁੰਦੀ, ਬਸ ਮੈਨੂੰ ਐਂ ਹੁੰਦਾ ਵੀ ਦੀਪੂ ਨੂੰ ਕੁਛ ਨਾ ਹੋਵੇ। ਦੀਪੂ ਨੂੰ ਬੁਖਾਰ ਚੜ੍ਹਨਾ ਵੀ ਮੈਥੋਂ ਜਰਿਆ ਨਹੀਂ ਜਾਂਦਾ, ਵੀ ਜੇ ਦੀਪੂ ਨੂੰ ਬੁਖਾਰ ਚੜ੍ਹ ਜੇ, ਉਹ ਵੀ ਮੈਨੂੰ ਤੰਗ ਕਰਦਾ ਵੀ ਇਹਨੂੰ ਬੁਖਾਰ ਕਿਉਂ ਚੜ੍ਹਿਆ। ਤੇ ਮੈਂ ਹੁਣ ਇਹਦੇ 2 ਦਿਨ ਹੋ ਗਏ ਇਹਦੇ ਤੇ ਹਾਦਸੇ ਵਾਲੀ ਗੱਲ ਜੀ ਹੁੰਦੀ, ਹੁਣ ਤਾਂ ਮੇਰਾ ਦਿਲ ਜਮੀ ਟੁੱਟਿਆ ਪਿਆ ਵੀ ਇਹ ਕਿਉਂ ਹੋ ਰਿਹਾ। ਸੋ ਧਿਆਨ ਰੱਖਿਆ ਕਰੋ ਵੀਰੇ, ਮੋਟਰਸਾਈਕਲ ਹੁਣ ਸੱਪ ਬਹੁਤ ਬਾਹਰ ਨਿਕਲ ਰਹੇ ਆ ਤੇ ਧਿਆਨ ਨਾਲ ਚਲਾਇਆ ਕਰੋ। ਮੈਂ ਤਾਂਹੀਓ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਸਾਨੂੰ ਵੀ ਪਤਾ ਹੀ ਨਹੀਂ ਲੱਗਿਆ ਇੱਕਦਮ ਨਿਕਲਿਆ ਆ। ਥੋੜ੍ਹਾ ਧਿਆਨ ਰੱਖਿਆ ਕਰੋ, ਜਿਹੜੇ ਮੁੰਡੇ ਰਾਤ ਬਰਾਤੇ ਘਰੇ ਜਾਂਦੇ ਵੀਰੇ, ਧਿਆਨ ਰੱਖਿਆ ਕਰੋ, ਹੰਕਾਰੀ ਸੱਪ ਨੇ, ਮੋੜ ਕੇ ਡੰਗ ਮਾਰਦੇ ਆ। ਸੋ ਵੀਰੇ, ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।